ਇਹ ਥੋੜ੍ਹੀਆਂ ਹੰਸਰਾਜ ਜੀ ਦੋ ਮਹੀਨੇ ਦੇ ਚੱਲੇ ਵੇ ਤੇ ਉਹਨਾਂ ਦੇ ਵੀ ਅੱਗੇ ਗਏ ਆ, ਸੁਭਾਸ਼ ਸ਼ਰਮਾ ਜੀ ਦੇ ਵੀ ਅੱਗੇ ਗਏ ਆ, ਮੰਨਾ ਜੀ ਦੇ ਵੀ ਅੱਗੇ ਗਏ ਆ। ਸਾਡੀ ਕਮਜ਼ੋਰੀ ਕਿੱਥੇ ਹੈ? ਕਮਜ਼ੋਰੀ ਸਾਡੀ ਕੋਈ ਨਹੀਂ। ਧੀਰੇ ਧੀਰੇ ਇਹ ਮਨਾ, ਧੀਰੇ ਸਭ ਕੁਛ ਹੋਏ। ਕੋਈ ਨਹੀਂ, ਅੱਜ ਥੋੜ੍ਹੇ ਹੈ, ਕੱਲ੍ਹ ਨੂੰ ਬਹੁਤੇ ਹੋ ਜਾਣਗੇ। ਜੋ ਪਾਰਟੀ ਸਾਨੂੰ ਹੁਕਮ ਕਰੇਗੀ ਅਸੀਂ ਤਾਂ ਉਸ ਤਰ੍ਹਾਂ ਚੱਲਣਾ। ਪਾਰਟੀ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ। ਕਿ ਫਰੀਦਾ ਕਿਸੇ ਬੁਰੇ ਦਾ ਭਲਾ ਲੋਚੀਏ, ਬਾਬਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਉਸ ਤਾਂ ਆਪਣੀ ਗੱਲ ਕਹਿਣੀ, ਸਾਨੂੰ ਦੂਜੇ ਬਾਰੇ ਕੋਈ ਗੱਲ ਨਹੀਂ ਕਰਨੀ। ਉਹ ਹੁਣ ਬਾਅਦ 'ਚ ਆਪਣੇ ਆਪ ਹੀ ਪਛਤਾਏਂਗੇ। ਚਾਲਾਂ ਚੱਲਦੇ ਆ, ਕਈ ਵਾਰੀ ਚਾਲ ਪੁੱਠੀ ਪੈਂਦੀ ਹੈ, ਉਹ ਅੱਜ ਨਹੀਂ ਤਾਂ ਕੱਲ੍ਹ ਪੈ ਜਾਣੀ ਹੈ।
Punjab ਦੇ ਵਿੱਚ ਲੋਕ ਸਭਾ ਚੋਣਾਂ ਨੇ ਸਭ ਨੂੰ ਹੈਰਾਨ ਕੀਤਾ, ਜਿਹੜੇ ਨਤੀਜੇ ਆਏ। ਹਾਲਾਂਕਿ Punjab ਦਾ ਮੀਡੀਆ ਇਸੇ ਤਰ੍ਹਾਂ ਦੀ ਆਬਜ਼ਰਵੇਸ਼ਨ ਕਰ ਰਿਹਾ ਸੀਗਾ। ਭਾਜਪਾ ਇਸ ਨੂੰ ਲੈ ਕੇ ਆਪਣੇ ਆਪਣੇ ਦਾਅਵੇ ਕਰ ਰਹੀ ਸੀ ਕਿ ਵੱਡੀ ਸੰਖਿਆ ਦੇ ਵਿੱਚ ਅਸੀਂ ਵੋਟਾਂ ਵੀ ਲੈ ਕੇ ਜਾਵਾਂਗੇ, ਸੀਟਾਂ ਵੀ ਲੈ ਕੇ ਆਵਾਂਗੇ, ਪਰ ਸੀਟਾਂ ਤਾਂ ਨਹੀਂ ਆਈਆਂ, ਵੋਟਾਂ ਜ਼ਰੂਰ ਕਈ ਗੁਣਾ ਵਾਧਾ ਕਰ ਦਿੱਤਾ। ਗੇਜਾ ਰਾਮ ਮੇਰੇ ਨਾਲ ਮੌਜੂਦ ਨੇ, ਫਤਿਹਗੜ੍ਹ ਸਾਹਿਬ ਤੋਂ ਚੋਣ ਲੜੀ, ਗੱਲਬਾਤ ਕਰ ਲੈਂਦੇ। ਗੇਜਾ ਰਾਮ ਜੀ, ਚੋਣ ਲੜੀ, ਮੈਂ ਤੁਹਾਡਾ ਇੰਟਰਵਿਊ ਕੀਤਾ ਸੀ ਚੋਣਾਂ ਤੋਂ ਪਹਿਲਾਂ, ਦਾਅਵਾ ਬਹੁਤ ਵੱਡਾ ਕੀਤਾ ਸੀਗਾ, ਕੀ ਲੱਗਦਾ ਕਿੱਥੇ ਕਮੀ ਰਹਿ ਗਈ?
ਕਮੀ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਸਮੇਂ ਦੇ ਵਕਤ ਦੀ ਗੱਲ ਹੈ। ਵਾਅਦਾ ਇਹ ਵੀ ਸਾਡੀ ਅਜੇ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਨਵੀਂ ਨਵੀਂ ਤਿਆਰੀ ਹੈ। ਅਸੀਂ ਇਕੱਲੇ ਹੋ ਕੇ ਇਲੈਕਸ਼ਨ ਲੜੀ ਹੈ। ਇਕੱਲੇ ਇਲੈਕਸ਼ਨ ਲੜਨ ਦੇ ਨਾਲ ਥੋੜ੍ਹੀ ਬਹੁਤੀ ਕੁਛ ਹੁੰਦੀ ਓਕੇ ਵੀ ਅਸੀਂ ਜਿਹੜੀ ਦੋ ਹਜ਼ਾਰ ਸਤਾਈ ਦੀ ਆ ਰਹੀ ਇਲੈਕਸ਼ਨ, ਅਸੀਂ ਉਹਨੂੰ ਪੂਰਾ ਕਰ ਲਾਂਗੇ। ਅਸੀਂ ਅਗਲੀ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਸਾਨੂੰ ਉਮੀਦ ਹੈ ਵੀ ਅਸੀਂ ਲੋਕਾਂ ਨਾਲ ਜੁੜ ਕੇ, ਲੋਕਾਂ ਨੂੰ ਜੋੜ ਕੇ ਅਸੀਂ ਅਗਲੀ ਸਰਕਾਰ ਜਿਹੜੀ ਦੋ ਹਜ਼ਾਰ ਸਤਾਈ 'ਚ ਬਣਾਵਾਂਗੇ।
ਚਰਚਾਵਾਂ ਇਹ ਵੀ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਟੁੱਟਿਆ, ਉਸ ਤੋਂ ਬਾਅਦ ਇਹ ਹਾਲਾਤ ਹੋ ਗਏ ਹੈ। ਗੱਠਜੋੜ ਹੁੰਦਾ ਤਾਂ ਕੀ ਹਾਲਾਤ ਹੁੰਦੇ?
ਦੇਖੋ, ਗੱਲ ਹੈ ਵੀ ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ, ਅਕਾਲੀ ਦਲ ਅਸੀਂ ਆਪਣੀ ਜਗ੍ਹਾ। ਲੋੜ ਉਹਨਾਂ ਨੂੰ ਵੀ ਹੈ, ਲੋੜ ਸਾਨੂੰ ਵੀ ਹੈ। ਜੇ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕਰੀ ਹੈ, ਅਸੀਂ ਉਹਨਾਂ ਦੀ ਹਰ ਇੱਕ ਗੱਲ ਨੂੰ ਮੰਨਿਆ, ਪਰ ਮੰਨਣ ਦੇ ਨਾਲ ਉਹਨਾਂ ਦੀ ਗੱਲ ਨੂੰ ਕਿਸ ਤਰ੍ਹਾਂ ਮੰਨ ਲਈਏ? ਹਰ ਇੱਕ ਥੋਪ ਕੇ ਗੱਲ ਕਿਸ ਦੇ ਰੱਖਦੀ ਹੈ, ਵਜਨ ਪਾ ਕੇ, ਉਹ ਪਾਰਟੀ ਨਹੀਂ ਮੰਨਦੀ। ਪਾਰਟੀ ਹਮੇਸ਼ਾ ਹੀ ਨਿਮਰਤਾ ਦੇ ਨਾਲ, ਇਹ ਸਾਡਾ ਹੈਗਾ ਭਾਈਚਾਰਾ, ਭਾਈਚਾਰੇ ਨਾਲ ਇੱਕ ਦੂਜੇ ਦੀ ਸਾਂਝ ਹੁੰਦੀ ਹੈ। ਹਿੰਸਾ ਕਾ ਹੈ ਭਾਈਚਾਰਾ, ਇਹੀ ਹੈ ਪੈਗਾਮ ਹਮਾਰਾ। ਅਸੀਂ ਪੈਗਾਮ ਦੇ ਰਹੇ, ਇੱਕ ਦੂਜੇ ਨਾਲ ਜੁੜ ਕੇ ਚੱਲੋ, ਅਸੀਂ ਤੋੜਦੇ ਨਹੀਂ ਹੈ। ਧਰਮ ਵੀ ਇਹੀ ਕਹਿੰਦਾ, ਧਰਮ ਜੋੜਤਾ ਹੈ, ਤੋੜਤਾ ਨਹੀਂ।
ਅਸੀਂ ਉਹ ਫਿਲੋਸਫੀ ਨਾਲ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅਸਲ ਸਭਿਅਤਾ ਨਾ, ਉਹ ਲੋਕਾਂ ਦੇ ਵਿੱਚ ਪਿਆਰ ਤੇ ਨਿਮਰਤਾ ਦੀ ਹੈ। ਅਸੀਂ ਪਿਆਰ ਵੀ ਕਰਦੇ, ਨਿਮਰਤਾ ਨਾਲ ਚੱਲਦੇ ਵੀ ਹੈ।
ਨਹੀਂ, ਮੇਰਾ ਸਵਾਲ ਸਿੰਪਲ ਜਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਨਾਲ ਨਾ ਹੋਣਾ, ਇਸ ਚੀਜ਼ ਦਾ ਨੁਕਸਾਨ ਲੱਗ ਰਿਹਾ ਨਾ ਤੁਹਾਨੂੰ ਗਰਾਊਂਡ ਲੈਵਲ ਤੇ? ਉਹ ਚੀਜ਼ ਕਮੀਆਂ ਤਾਂ ਖਲ ਰਹੀਆਂ ਹੋਣੀਆਂ।
ਦੇਖੋ, ਮੇਰੀ ਇੱਕ ਬੇਨਤੀ ਹੈ, ਅਸੀਂ ਛੇ ਸੀਟਾਂ ਜਿਹੜੀਆਂ ਕਿ ਅਸੀਂ ਬਹੁਤ ਵੱਡੇ ਮਾਰਜਨ ਦੇ ਵਿੱਚ ਵੋਟਾਂ ਲੈ ਕੇ ਗਏ ਹਾਂ। ਜੇਕਰ ਦਸ ਦੀ ਗੱਲ ਕਰੀਏ, ਅਸੀਂ ਇੱਕ ਲੱਖ ਸਤਾਈ ਹਜ਼ਾਰ ਪੰਜ ਸੌ ਇੱਕੀ ਵੋਟਾਂ ਲੈ ਕੇ ਗਏ ਹਾਂ। ਇਹ ਥੋੜ੍ਹੀਆਂ? ਹੰਸਰਾਜ ਜੀ ਦੋ ਮਹੀਨੇ ਦੇ ਚੱਲੇ ਵੇ ਤੇ ਉਹਨਾਂ ਦੇ ਵੀ ਅੱਗੇ ਗਏ ਆ, ਸੁਭਾਸ਼ ਸ਼ਰਮਾ ਜੀ ਦੇ ਵੀ ਅੱਗੇ ਗਏ ਆ, ਮੰਨਾ ਜੀ ਦੇ ਵੀ ਅੱਗੇ ਗਏ ਆ। ਸਾਡੀ ਕਮਜ਼ੋਰੀ ਕਿੱਥੇ ਹੈ? ਕਮਜ਼ੋਰੀ ਸਾਡੀ ਕੋਈ ਨਹੀਂ, ਠੀਕ ਹੈ। ਲਿਖਿਆ ਨਾ ਗੁਰਬਾਣੀ 'ਚ, ਧੀਰੇ ਧੀਰੇ ਹੇ ਮਨਾ, ਧੀਰੇ ਸਭ ਕੁਛ ਹੋਏ। ਕੋਈ ਨਹੀਂ, ਅੱਜ ਥੋੜ੍ਹੇ ਹੈ, ਕੱਲ੍ਹ ਨੂੰ ਬਹੁਤੇ ਹੋ ਜਾਣਗੇ।
ਅੱਛਾ, ਜੇਕਰ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡਾ ਸਮਝੌਤਾ ਹੁੰਦਾ ਤਾਂ ਨਤੀਜੇ ਕਿਸ ਤਰ੍ਹਾਂ ਦੇ ਹੁੰਦੇ ਫਿਰ?
ਦੇਖੋ, ਜੇ ਹੁੰਦਾ ਤਾਂ ਕੁਛ ਹੁੰਦਾ, ਨਹੀਂ ਹੋਇਆ ਕੋਈ ਗੱਲ ਨਹੀਂ।
ਨਹੀਂ, ਜੋੜ ਤੋੜ ਤਾਂ ਕਰਦੇ ਹੋਵੋਗੇ ਨਾ ਵੀ ਇਸ ਤਰ੍ਹਾਂ ਦਾ ਨਤੀਜੇ ਆ ਜਾਂਦੇ ਫਿਰ।
ਮੇਰੀ ਬੇਨਤੀ ਸੁਣੋ, ਉਹ ਨਾਈ ਦੇ ਕੋਲ ਬਾਲ ਕਟਾਉਣ ਚਲੇ ਗਿਆ ਰਾਜੇ ਕੋਲ। ਉਹ ਕਹਿੰਦਾ, ਰਾਜਾ ਰਾਜਾ, ਬਾਲ ਕਿੱਡੇ ਕਿੱਡੇ ਹੈ? ਉਹ ਕਹਿੰਦਾ, ਕੋਈ ਨਹੀਂ ਘਬਰਾਣਾ, ਕੱਟ ਕੇ ਤੇਰੇ ਪੱਲੇ 'ਚ ਆ ਜਾਣਗੇ। ਪੱਲੇ ਉਹਨਾਂ ਦੇ 'ਚ ਵੀ ਗਏ, ਪੱਲੇ ਸਾਡੇ 'ਚ ਵੀ ਪਏ। ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਕੀ ਚੀਜ਼ ਆ, ਸਾਨੂੰ ਤਾਂ ਇਹੀ ਪਤਾ। ਅਸੀਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਹਾਂ, ਉਹ ਤਾਂ ਸੱਤਰ ਸਾਲ ਤੋਂ ਲੜਦੇ ਆ ਰਹੇ ਹੈ, ਉਹਨਾਂ ਨੂੰ ਪਤਾ ਲੱਗਿਆ। ਸਾਡੀ ਜਿਹੜੀ ਹੋਂਦ ਤੀ, ਅਸੀਂ ਅੱਗੇ ਨਾਲੋਂ ਛੇ ਪਰਸੈਂਟ ਤੋਂ ਸਾਢੇ ਅਠਾਰਾਂ ਪਰਸੈਂਟ 'ਤੇ ਪਹੁੰਚੇ। ਸਾਡੀ ਗਰੋਥ ਹੈ, ਸਾਡੀ ਅੱਗੇ ਨਾਲੋਂ ਵਧੀ ਹੈ, ਅਸੀਂ ਘਟੇ ਤਾਂ ਨਹੀਂ ਹੈ। ਅੱਜ ਅਠਾਰਾਂ, ਸਾਢੇ ਅਠਾਰਾਂ 'ਤੇ ਪਹੁੰਚੇ, ਦੋ ਹਜ਼ਾਰ ਸਤਾਈ 'ਚ ਅਸੀਂ ਇਸ ਨੂੰ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਜਾਏਂਗੇ।
ਹੁਣ ਬੈਠ ਕੇ ਲੱਗਦਾ ਮੰਥਨ ਕਰਨ ਦੀ ਲੋੜ ਆ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਇੱਕ ਵਾਰ ਫਿਰ ਤੋਂ ਬੈਠ ਕੇ ਮੰਥਨ ਕਰ ਲਿਆ ਜਾਵੇ ਸੂਬੇ ਦੇ ਵਿੱਚ?
ਦੇਖੋ, ਇਹ ਹੈਗੀ ਹਾਈ ਲੈਵਲ ਦੀ ਗੱਲ। ਹਾਈ ਲੈਵਲ ਦੀ ਗੱਲ ਦੇ ਵਿੱਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਜੋ ਪਾਰਟੀ ਸਾਨੂੰ ਹੁਕਮ ਕਰੇਗੀ, ਅਸੀਂ ਤਾਂ ਉਸ ਤਰ੍ਹਾਂ ਚੱਲਣਾ। ਪਾਰਟੀ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ, ਚਾਹੇ ਸਟੇਟ ਪ੍ਰਧਾਨ ਹੈ, ਚਾਹੇ ਸੈਂਟਰ ਦੀ ਲੀਡਰਸ਼ਿਪ ਹੈ, ਉਹਦੇ ਬਿਨਾਂ ਕੋਈ ਵੀ ਗੱਲ ਦਖਲਅੰਦਾਜ਼ੀ ਨਹੀਂ ਹੋ ਸਕਦੀ।
ਅੱਛਾ, ਲੱਗਦਾ ਕਿਸਾਨ ਅੰਦੋਲਨ ਦਾ ਇਸ ਉੱਪਰ ਇੰਪੈਕਟ ਪਿਆ ਹੈਗਾ ਕਿ ਕਿਸਾਨ ਅੰਦੋਲਨ ਜੇਕਰ ਨਾ ਚੱਲ ਰਿਹਾ ਹੁੰਦਾ, ਕਿਸਾਨ ਇਸ ਤਰ੍ਹਾਂ ਪ੍ਰਦਰਸ਼ਨ ਨਾ ਕਰ ਰਹੇ ਹੁੰਦੇ, ਤਾਂ ਫਿਰ ਕਿਸ ਤਰ੍ਹਾਂ ਨਤੀਜੇ ਹੁੰਦੇ?
ਦੇਖੋ, ਗੱਲ ਇਹ ਹੈ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਿਹਾ, ਕਿਸਾਨ ਜਿਹੜੇ ਬੈਠੇ ਸੀਗੇ, ਇਹ ਭਗਵੰਤ ਮਾਨ ਜੀ ਦੀ ਚਾਲ ਤੀ ਭਾਰਤੀ ਜਨਤਾ ਪਾਰਟੀ ਨੂੰ ਹੈਰਾਨ ਕਰਨਾ। ਕਾਂਗਰਸ ਪਾਰਟੀ ਨਾਲ ਸਮਝੌਤਾ ਕਰਕੇ ਅੰਦਰੂਨੀ ਇਹਨਾਂ ਨੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਫਿਰ ਇਹ ਉੱਥੋਂ ਧਰਨੇ ਤੇ ਠਾਲ ਕੇ ਫਿਰ ਇਹਨਾਂ ਨੇ ਮਤਾ ਪਕਾ ਲਿਆ ਵੀ ਜਿੱਥੇ ਵੀ ਉਮੀਦਵਾਰ ਬੀਜੇਪੀ ਦਾ ਜਾਊਗਾ, ਉਹਨੂੰ ਤੁਸੀਂ ਜਾ ਕੇ ਪਿੰਡਾਂ 'ਚ ਰੋਕੋ। ਫਿਰ ਗੁਰਦੁਆਰਿਆਂ 'ਚ ਅਨਾਊਂਸਮੈਂਟਾਂ ਕਰਦੇ ਰਹੇ, ਸਾਰਾ ਕੁਝ ਕਰਿਆ। ਜਿੰਨੇ ਵੀ ਕਿਸਾਨਾਂ ਦੇ ਤੰਤਰ ਮੰਤਰ ਤੇ ਉਹਨਾਂ ਨੇ ਵਰਤੇ ਹੈ। ਠੀਕ ਹੈ ਭਾਈ, ਤੁਹਾਡਾ ਆਪਣਾ ਕੰਮ, ਸਾਡਾ ਆਪਣਾ ਕੰਮ।
ਨਹੀਂ ਹੋਇਆ, ਲੱਗਦਾ ਨੁਕਸਾਨ ਹੋਇਆ ਫਿਰ ਉਸ ਚੀਜ਼ ਨਾਲ ਤੁਹਾਡਾ?
ਇਹਦੇ ਨਾਲ ਕਾਹਦਾ ਨੁਕਸਾਨ ਹੋ ਗਿਆ?
ਦੱਸੋ, ਅਸੀਂ ਛੇ ਪਰਸੈਂਟ ਤੋਂ ਅਠਾਰਾਂ, ਸਾਢੇ ਅਠਾਰਾਂ ਪਰਸੈਂਟ ਤੇ ਪਹੁੰਚਦੇ।
ਕੋਈ ਕਿਸਾਨੀ ਦਾ ਕੋਈ ਇੰਪੈਕਟ ਨਹੀਂ ਪਿਆ ਕਿਸਾਨੀ ਅੰਦੋਲਨ ਦਾ?
ਉਹ ਕੁਛ ਨਹੀਂ ਪਿਆ ਜੀ, ਕੁਛ ਨਹੀਂ ਪਿਆ। ਇਹ ਥੋੜ੍ਹਾ ਜਿਹਾ ਪਿਆ ਨਾ, ਉਹ ਸਮਾਂ ਇਹਦਾ ਠੀਕ ਹੋ ਜਾਣਾ। ਅਸੀਂ ਤਾਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਆਓ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਦੁਬਾਰਾ ਬਣ ਗਏ। ਤੁਸੀਂ ਕਹਿੰਦੇ ਬਣ ਹੀ ਨਹੀਂ ਸਕਦੇ, ਪਰ ਕਿਸਾਨ ਵੀਰੋ, ਜਦੋਂ ਤੁਸੀਂ ਸੋਚਿਆ ਤਾਂ ਉਹ ਤੁਹਾਡੀ ਉਲਟ ਬਣਿਆ।
ਪਰ ਜੇਕਰ ਸੀਟਾਂ ਦੇ ਵਿੱਚ ਦੇਖੀਏ, ਪਹਿਲਾਂ ਦੋ ਸੀਟਾਂ ਹੁੰਦੀਆਂ ਸੀ ਭਾਜਪਾ ਕੋਲ, ਹੁਣ ਦੋ ਵੀ ਨਹੀਂ ਰਹੀਆਂ, ਜਮਾਂ ਖਾਲੀ ਹੋ ਗਈ। ਫਿਰ ਇਸ ਦੇ ਪਿੱਛੇ ਕਾਰਨ ਕਿਹਨੂੰ ਮੰਨਦੇ ਹੋ? ਕੀ ਕਾਰਨ ਤਾਂ ਤੁਸੀਂ ਮੰਥਨ ਤਾਂ ਕੀਤਾ।
ਦੇਖੋ, ਗੱਲ ਕਾਰਨ ਇਹ ਹੈ ਵੀ ਇਹ ਬਾਤ ਘਾਟ ਜਿਹੜੀ ਨਵੀਂ ਪੁਰਾਣੀ ਹੁੰਦੀ ਹੈ ਨਾ, ਉਹ ਨਵੀਂ ਪੁਰਾਣੀ ਦੇ ਵਿੱਚ ਜਦੋਂ ਨਵਾਂ ਕੋਈ ਬੰਦਾ ਆਉਂਦਾ, ਉਹਦੇ ਨਾਲ ਖੜ੍ਹ ਜਾਂਦਾ। ਹੁਣ ਸੋਮ ਪ੍ਰਕਾਸ਼ ਦੀ ਸੀਟ ਦਾ ਗੱਲ ਹੈ, ਉੱਥੇ ਉਹ ਪੰਜ ਸਾਲ ਮੰਤਰੀ ਰਹੇ, ਉਹਨਾਂ ਨਾਲ ਕੋਈ ਲੋਕਾਂ ਦੀ ਨਾਰਾਜ਼ਗੀ ਹੋ ਸਕਦੀ ਹੈ। ਉਹ ਬਾਕੀ ਅੰਮ੍ਰਿਤਸਰ ਦੀ ਸੀਟ 'ਚ ਨਵਾਂ ਉਮੀਦਵਾਰ ਉਤਾਰਤਾ, ਉਹਨਾਂ ਦੀ ਵੀ ਨਾਰਾਜ਼ਗੀ ਹੋ ਸਕਦੀ ਹੈ। ਪਿੱਛੇ ਗੁਰਦਾਸਪੁਰ ਤੋਂ ਨਵਾਂ ਉਮੀਦਵਾਰ ਉਤਾਰਤਾ। ਇਹੀ ਸੀਟਾਂ ਪੱਕੀਆਂ ਤੀਆਂ। ਹੁਣ ਤੁਸੀਂ ਫਿਰੋਜ਼ਪੁਰ ਤੋਂ ਸਾਡੇ ਸੋਢੀ ਸਾਹਿਬ ਹੈ, ਉਹ ਲਾਸਟ ਤੱਕਰ ਕਿੰਨੀ ਵੋਟ ਤੇ ਲੈ ਕੇ ਗਏ ਹੈ? ਮਹਾਰਾਣੀ ਸਾਹਿਬ ਹੈ, ਤੁਸੀਂ ਦੇਖੋ ਕਿੰਨੀ ਵੋਟ ਲੈ ਕੇ ਗਏ ਹੈ। ਸਾਰੇ ਬਿੱਟੂ ਹੈ, ਕਿੰਨੀ ਲੈ ਕੇ ਗਏ ਵੋਟ? ਅਸੀਂ ਪੂਰੇ ਬਰਾਬਰ ਦੇ ਹੱਥ ਨਾਲ ਹੱਥ ਮਿਲਾ ਕੇ ਇੱਕ ਦੂਜੇ ਨਾਲ ਅਸੀਂ ਚੱਲੇ ਨਾ। ਅੱਜ ਕਿਹੜੀ ਪੋਜੀਸ਼ਨ 'ਚ ਬੈਠੇ ਹਾਂ ਅਸੀਂ? ਅਸੀਂ ਕਮਜ਼ੋਰ ਪੋਜੀਸ਼ਨ 'ਚ ਨਹੀਂ, ਅਸੀਂ ਸਹੀ ਪੋਜੀਸ਼ਨ 'ਚ। ਸਾਡੀ ਜਿਹੜੀ Punjab ਦੀ ਲੀਡਰਸ਼ਿਪ ਹੈ ਨਾ, ਉਹਨਾਂ ਦੇ ਵਿੱਚ ਸਾਰਿਆਂ ਨੇ ਇੱਕ ਜੁੱਟ ਇਕੱਠੇ ਹੋ ਕੇ ਇਲੈਕਸ਼ਨ ਚਲਾਇਆ ਔਰ ਚੱਲ ਰਹੀ ਹੈ।
ਦੇਖਣ ਨੂੰ ਮਿਲਦਾ ਕਿ ਅਕਸਰ ਜਦੋਂ ਪਾਰਟੀਆਂ ਹਾਰਦੀਆਂ ਤਾਂ ਕੋਈ ਨਾ ਕੋਈ ਜ਼ਿੰਮੇਵਾਰੀ ਆਪਣੀ ਲੈ ਲੈਂਦਾ ਹੁੰਦਾ। ਕੋਈ ਜ਼ਿੰਮੇਵਾਰੀ ਲੈ ਰਿਹਾ ਪਾਰਟੀ ਦੇ ਵਿੱਚ ਇਸ ਵਕਤ?
ਮੈਂ ਹੀ ਲੈ ਲੈਣਾ, ਮੈਂ ਹੀ ਲੈ ਲੈਣਾ, ਮੈਂ ਹੀ ਜ਼ਿੰਮੇਵਾਰ ਹਾਂ। ਮੈਂ ਆਪਣੇ ਹਲਕੇ ਦੀ ਜ਼ਿੰਮੇਵਾਰੀ ਤਾਂ ਮੈਂ ਹੀ ਲੈਣਾ ਵੀ ਜਿਹੜੀ ਸਾਡੀ ਜ਼ਿੰਮੇਵਾਰੀ ਸਾਡੀ ਬਣਦੀ ਤੀ, ਕਿਆ ਪਤਾ ਸਾਡੇ ਕਿਹੜੀ ਚੁੱਕ ਹੋਊਗੀ, ਕਿਹੜੀ ਭੁੱਲ ਹੋਊਗੀ। ਇਸ ਕਰਕੇ ਭੁੱਲਣਹਾਰ ਹੈ। ਗੁਰਬਾਣੀ 'ਚ ਲਿਖਿਆ ਕਿ ਫਰੀਦਾ ਕਿਸੇ ਬੁਰੇ ਦਾ ਭਲਾ ਲੋਚੀਏ। ਬਾਬਾ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਉਸ ਤਾਂ ਆਪਣੀ ਗੱਲ ਕਹਿਣੀ, ਸਾਨੂੰ ਦੂਜੇ ਬਾਰੇ ਕੋਈ ਗੱਲ ਨਹੀਂ ਕਰਨੀ।
ਗੇਜਾ ਰਾਮ ਜੀ, ਪਾਰਟੀ ਦਾ ਤਾਂ ਇੰਨਾ ਮਜ਼ਬੂਤ Punjab ਦੇ ਵਿੱਚ ਸੰਗਠਨ ਹੈ, ਤੇ ਜੇਕਰ ਮੈਂ ਉਹ ਦੋ ਸੀਟਾਂ ਦੀ ਗੱਲ ਕਰਾਂ, ਫਰੀਦਕੋਟ ਤੇ ਖਡੂਰ ਸਾਹਿਬ ਸੀਟ ਦੀ ਗੱਲ, ਖਾਲਸਾ ਜਿੱਤਦੇ ਹੈ ਫਰੀਦਕੋਟ ਤੋਂ ਤੇ ਉਧਰ ਅੰਮ੍ਰਿਤਪਾਲ ਜਿੱਤ ਜਾਂਦੇ ਖਡੂਰ ਸਾਹਿਬ ਤੋਂ। ਨਾ ਤਾਂ ਉਹਨਾਂ ਦਾ ਕੋਈ ਬੈਕਗਰਾਉਂਡ ਹੈ, ਨਾ ਕੋਈ ਸੰਗਠਨ ਹੈ, ਫਿਰ ਵੀ ਕਿਉਂ ਲੱਗਦਾ ਕਿ ਕਿਉਂ ਜਿੱਤ ਗਏ ਉਹ?
ਦੇਖੋ, ਗੱਲ ਹੈ ਵੀ ਇੱਕ ਤਾਂ ਬਲੂ ਸਟਾਰ ਦਾ ਟਾਈਮ ਆਇਆ ਵਾ, ਦੂਜਾ ਸ਼੍ਰੀਮਤੀ ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਤੇ ਇੰਦਰਾ ਗਾਂਧੀ ਜੀ, ਉਹਨਾਂ ਨੂੰ ਉਹਨਾਂ ਨੇ ਸ਼ਹੀਦ ਕੀਤਾ। ਉਹਨਾਂ ਕਰਕੇ ਹੀ ਲੋਕਾਂ ਨੂੰ ਇਹ ਹੋ ਗਿਆ ਵੀ ਅੱਜ ਉਹਦਾ ਪੁੱਤਰ ਆਇਆ ਜਿਹਨੇ ਇੰਦਰਾ ਗਾਂਧੀ ਨੂੰ ਸ਼ਹੀਦ ਕੀਤਾ, ਉਸ ਕਰਕੇ ਉਹਦਾ ਇਫੈਕਟ ਪਿਆ। ਉਹ ਇਲਾਕਾ ਪਹਿਲਾਂ ਵੀ ਸਿਮਰਨਜੀਤ ਸਿੰਘ ਮਾਨ, ਮੰਡ ਵਰਗੇ ਨੌ ਨੌ ਐਮ ਪੀ ਵੀ ਅੰਦਰ ਬੈਠੇ ਜੇਲ੍ਹ 'ਚ ਜਿੱਤ ਕਿਤੇ। ਹੁਣ ਤਾਂ ਦੋ ਹੀ ਜਿੱਤੇ ਆ ਨਾ।
ਇਹ ਕੋਈ ਗੱਲ ਨਹੀਂ, ਇਹ ਤਾਂ ਜਿੱਤ ਹਾਰ ਹੁੰਦੀ ਹੈ, ਕੋਈ ਅੰਦਰ ਬੈਠ ਕੇ ਜਿੱਤਦਾ, ਕੋਈ ਬਾਹਰ ਕੱਢ ਕੇ ਜਿੱਤੇ।
ਰਾਜਨੀਤੀ ਕਿਵੇਂ ਪ੍ਰਭਾਵਿਤ ਹੋਊਗੀ, ਪ੍ਰਭਾਵਿਤ ਹੋਊਗੀ ਇਹਨਾਂ ਚੀਜ਼ਾਂ ਦੇ ਨਾਲ Punjab ਦੀ?
ਦੇਖੋ, ਮੇਰੀ ਬੇਨਤੀ ਹੈ, ਕਾਂਗਰਸ ਦੀ ਚਾਲ ਹੈ ਵੀ ਬੀਜੇਪੀ ਨੂੰ ਕਿਸ ਤਰ੍ਹਾਂ ਕਮਜ਼ੋਰ ਕਰਨਾ। ਉਹਨਾਂ ਨੇ ਕੁਛ ਨਹੀਂ ਦੇਖਿਆ, ਇਹ ਸਾਰੀ ਕਾਂਗਰਸ ਦੀ ਚਾਲ ਹੈ, ਵਿੱਚ ਹੀ ਭਗਵੰਤ ਮਾਨ ਦੀ ਚਾਲ ਹੈ। ਉਹਨਾਂ ਨੇ ਆਪਣਾ ਵੀ ਤਾਂ ਬਲੀ ਦਾ ਬੱਕਰਾ ਬਣਾਤਾ, ਅਨਮੋਲ ਉਹਨੂੰ ਮੁੰਡਾ ਜਿਹੜਾ ਸੀਗਾ।
ਮਤਲਬ ਕਾਮਯਾਬ ਹੋ ਗਏ ਕਾਂਗਰਸ ਵਾਲੇ, ਜੇਕਰ ਤੁਸੀਂ ਚਾਲ ਕਹਿ ਰਹੇ ਹੋ ਤਾਂ।
ਬਿਲਕੁਲ ਚਾਲ ਉਹ 'ਚ ਕਾਮਯਾਬ ਹੋ ਗਏ ਉਹ, ਹੁਣ ਬਾਅਦ 'ਚ ਆਪਣੇ ਆਪ ਹੀ ਪਛਤਾਏਂਗੇ। ਚਾਲਾਂ ਚੱਲਦੇ ਆ, ਕਈ ਵਾਰੀ ਚਾਲ ਪੁੱਠੀ ਪੈਂਦੀ ਹੈ, ਉਹ ਅੱਜ ਨਹੀਂ ਤਾਂ ਕੱਲ੍ਹ ਪੈ ਜਾਣੀ ਹੈ।
ਅੰਮ੍ਰਿਤਪਾਲ ਜਾਂ ਸਰਬਜੀਤ ਖਾਲਸਾ ਉਹਨਾਂ ਦਾ ਚੋਣ ਲੜ ਕੇ ਬੀਜੇਪੀ ਨੂੰ ਕੀ ਨੁਕਸਾਨ ਹੈ? ਚੋਣ ਜਿੱਤਦੇ ਤਾਂ ਬੀਜੇਪੀ ਨੂੰ ਕੀ ਨੁਕਸਾਨ ਹੋਇਆ ਉਸ ਨਾਲ?
ਸਾਨੂੰ ਨਾ ਫਾਇਦਾ ਹੋਇਆ ਤੇ ਨਾ ਸਾਨੂੰ ਨੁਕਸਾਨ ਹੋਇਆ।
ਤੁਸੀਂ ਕਹਿੰਦਾ ਚਾਲ ਆ ਉਹਨਾਂ ਦੀ।
ਉਹ ਚਾਲ ਉਹਨਾਂ ਦੀ ਚਲਾਈ ਤੀ ਵੀ ਬੀਜੇਪੀ ਦੀ ਵੋਟ ਤੋੜਨੀ ਹੈ, ਉਹਨਾਂ ਨੇ ਤੋੜੀ ਹੈ। ਸਾਡੇ ਫਰੀਦਕੋਟ ਦੇ ਵਿੱਚ ਮਾਨਯੋਗ ਹੰਸਰਾਜ ਹੰਸ ਜੀ ਖੜ੍ਹੇ ਤੇ, ਉੱਥੇ ਮੰਨਾ ਜੀ ਖੜ੍ਹੇ ਤੇ, ਉਹ ਸਿਰਫ ਐਸੀ ਬੰਦਿਆਂ ਕਰਕੇ ਉਹਨਾਂ ਨੇ ਵਿਰੋਧਤਾ ਕਰੀ ਹੈ, ਕਰ ਲਈ, ਕਿਆ ਫਰਕ ਪਿਆ? ਅਸੀਂ ਮੈਂ ਐਸੀ ਦਾ, ਮੇਰੀ ਉਹਨੇ ਵਿਰੋਧਤਾ ਰੱਜ ਕੇ ਕਰੀ ਹੈ। ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੂਗਾ। ਆਉਣ ਵਾਲੇ ਸਮੇਂ 'ਚ ਜਦੋਂ ਦੋ ਹਜ਼ਾਰ ਸਤਾਈ ਆਊਗੀ ਨਾ, ਅਸੀਂ ਉਹਦੀ ਤਿਆਰੀ ਕਰਕੇ ਜਵਾਬ ਦੇ ਦੇਂਗੇ।
ਦੇਸ਼ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈਗੀ ਹੈ, ਕਹਿੰਦੇ ਪ੍ਰਧਾਨ ਮੰਤਰੀ ਮੋਦੀ ਫਿਰ ਤੋਂ ਇੱਕ ਪ੍ਰਧਾਨ ਮੰਤਰੀ ਮੋਦੀ ਫਿਰ ਤੋਂ ਇੱਕ ਵਾਰ ਸਹੁੰ ਚੱਕਣਗੇ ਤੇ ਨਾਲ ਦੀ ਨਾਲ, ਪਰ Punjab ਦੇ ਵਿੱਚ ਨਾ ਤਾਂ ਕੋਈ ਸੀਟ ਆਈ ਹੈ, ਲੱਗਦਾ ਕੋਈ ਮੰਤਰੀ ਬਣ ਸਕਦਾ Punjab ਤੋਂ?
ਬਣਨ ਜਾ ਨਹੀਂ ਰਹੀ, ਬਣ ਗਈ। ਮਹਾਰਾਜ, ਪਹਿਲਾਂ ਪੁਰੀ ਸਾਹਿਬ ਹਾਰ ਗਏ ਤੇ ਉਹਨੂੰ ਬਣਾਇਆ ਨਹੀਂ, ਜੇਤਲੀ ਸਾਹਿਬ ਹਾਰ ਗਏ ਤੇ ਉਹਨੂੰ ਨਹੀਂ ਬਣਾਇਆ। ਹੁਣ ਵੀ ਕਿਸੇ ਦਾ ਨੰਬਰ ਇੱਕ ਦੋ ਦਾ ਲੱਗੂਗਾ, ਲੱਗ ਜਾਣਾ।
ਗੇਜਾ ਰਾਮ ਵਾਲਮੀਕੀ ਆਪਣੇ ਆਪ ਨੂੰ ਦੇਖ ਰਹੇ ਕਿ ਨੰਬਰ ਲੱਗਦਾ?
ਦੇਖੋ, ਮੇਰੀ ਗੱਲ ਸੁਣ, ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਮੇਰੀ ਨਾ ਗੱਲ ਕਰੋ, ਕਿਸੇ ਹੋਰ ਦੀ ਗੱਲ ਕਰ ਲਓ, ਹੋਰ ਕਿਸੇ ਦਾ ਨੰਗ ਸਕਦਾ। ਜੇ ਮਹਾਰਾਜ ਨੇ ਆਸ਼ੀਰਵਾਦ ਦਿੱਤਾ, ਇਹ ਪ੍ਰਮਾਤਮਾ ਜਾਣਦਾ।
ਅੱਛਾ, ਚਰਚਾਵਾਂ ਇਹ ਵੀ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਫਿਰ ਤੋਂ ਇੱਕ ਵਾਰ ਸ਼ਾਮਲ ਕੀਤਾ ਜਾ ਸਕਦਾ, ਪਰ ਹਜੇ ਤੀਕਰ ਬਾਦਲ ਪਰਿਵਾਰ ਵੱਲੋਂ ਅਜਿਹਾ ਕੋਈ ਰਿਐਕਸ਼ਨ ਨਹੀਂ ਆਇਆ, ਕਿਉਂਕਿ ਉਹ ਕਹਿ ਸਕਦੇ ਕਹਿ ਰਹੇ ਹੈਗੇ ਨਾ ਤਾਂ ਸਾਡੇ ਵਾਸਤੇ ਸਤਾਈ ਜ਼ਰੂਰੀ ਹੈ, ਨਾ ਤਾਂ ਸਾਡੇ ਵਾਸਤੇ ਬੱਤੀ ਜ਼ਰੂਰੀ ਹੈ, ਸਾਡੇ ਵਾਸਤੇ ਸਾਡੇ ਸੰਵਿਧਾਨ ਜਿਹੜੇ ਉਹ ਜ਼ਰੂਰੀ ਹੈ।
ਦੇਖੋ, ਇਹ ਹਾਥੀ ਦੇ ਦੰਦ ਖਾਣ ਦੇ ਤੇ ਦਿਖਾਣ ਦੇ ਹੋਰ ਹੈ। ਇਹ ਤਾਂ ਸਮਾਂ ਹੀ ਦੱਸੂ ਕਿਹੜਾ ਕਿੱਥੇ ਹੈ। ਜਦੋਂ ਆਊਗਾ ਨਾ ਮੈਦਾਨ ਦੇ ਵਿੱਚ ਗੱਲ ਚੱਲ ਕੇ, ਉਦੋਂ ਪਤਾ ਲੱਗੂ। ਅੱਜ ਤਾਂ ਅੰਦਰ ਦੀ ਗੱਲ ਹੈ।
ਅੰਦਰ ਗੱਲ ਹੈਗੀ ਇਹ ਚੀਜ਼।
ਨਹੀਂ ਨਹੀਂ, ਅੰਦਰ ਦੀ ਗੱਲ ਕਿਹਾ ਮੈਂ, ਮੈਂ ਨਹੀਂ ਕਿਹਾ ਵੀ ਅੰਦਰ ਗੱਲ ਹੈ। ਇਹ ਤਾਂ ਉਹਨਾਂ ਦੀ ਘਰ ਜਿਹੜੀ ਅਕਾਲੀ ਦਲ ਦੀ ਗੱਲ ਹੈ, ਉਹਨਾਂ ਨੂੰ ਪਤਾ ਉਹਨਾਂ, ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਵੀ ਉਹ ਮੰਤਰੀ ਬਣੂਗੀ ਜੇ ਨਹੀਂ ਬਣੂਗੀ, ਕਿਆ ਉਹਨਾਂ ਦਾ ਸਮਝੌਤਾ ਹੋਊਗਾ, ਤਾਂ ਹਾਈ ਕਮਾਂਡ ਨੂੰ ਪਤਾ।
ਤੁਹਾਡੀ ਨਿੱਜੀ ਰਾਏ ਕੀ, ਹੋਣਾ ਚਾਹੀਦਾ ਸਮਝੌਤਾ ਹੁਣ?
ਸਾਡੀ ਤਾਂ ਇਹੀ ਨਿੱਜੀ ਰਾਏ ਹੈ ਵੀ ਆਓ ਕਿਸਾਨ ਭਾਈਓ, ਇਕੱਠੇ ਹੋ ਕੇ ਲਿਆਓ ਜਿਹੜਾ ਤੁਹਾਡਾ ਮੰਗ ਪੱਤਰ ਹੈ, ਕ੍ਰਿਸ਼ੀ ਮੰਤਰੀ ਬਣ ਜਾਵੇ, ਮਾਨਯੋਗ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਬਣ ਜਾਵੇ, ਆਓ ਅਸੀਂ ਤੁਹਾਡੀ ਵਕਾਲਤ ਕਰਦੇ ਹਾਂ। ਜਿਹੜੀਆਂ ਤੁਹਾਡੀ ਸਹੀ ਮੰਗਾਂ ਉਹਦੇ ਉੱਤੇ ਜਿਹੜੀ ਤੁਸੀਂ ਰੌਲਾ ਪਾ ਕੇ ਸਾਨੂੰ ਖਰਾਬ ਕਰ ਰਹੇ ਤੇ, ਆਓ ਬੈਠ ਕੇ ਗੱਲ ਤਾਂ ਕਰੀਏ, ਕਿਹੜੀ ਗੱਲ ਹੈ ਤੁਹਾਡੀ।
ਕਿਹੜਾ ਤੁਹਾਡਾ ਕੰਮ ਹੈ? ਸਾਡੇ ਮਾਨਯੋਗ ਜਨਰਲ ਸਕੱਤਰ ਸਾਹਿਬ ਮੇਰੇ ਸਾਹਮਣੇ ਬੈਠੇ ਹੈ, ਇਹਨਾਂ ਨੂੰ ਨਾਲ ਲੈ ਕੇ, ਸਾਡੇ ਇਹ ਹਲਕੇ ਦੇ ਲੋਕ ਸਭਾ ਦੇ ਇੰਚਾਰਜ ਹੈ, ਇਹਨਾਂ ਨੂੰ ਨਾਲ ਲੈ ਕੇ ਅਸੀਂ ਆਪਣਾ ਕੰਮ ਹੈ ਜਿਹੜਾ ਕਿਸਾਨਾਂ ਦਾ, ਠੀਕ ਹੈ। ਉਹਨਾਂ ਨੇ ਸਾਨੂੰ ਚੰਗਾ ਵੀ ਕਿਹਾ, ਮਾੜਾ ਵੀ ਕਿਹਾ। ਗੁਰਬਾਣੀ ਲਿਖਦੇ, ਫਰੀਦਾ ਭੁੱਲ ਜਾ, ਕਿਸੇ ਬੁਰੇ ਦਾ ਭਲਾ ਸੋਚੀਏ। ਉਹ ਸਾਡਾ ਉਹਨਾਂ ਨੇ ਕਰ ਲਿਆ, ਅਸੀਂ ਫੇਰ ਵੀ ਉਹਨਾਂ ਦਾ ਭਲਾ ਸੋਚਾਂਗੇ। ਜੇ ਉਹਨਾਂ ਦੀ ਕੋਈ ਜਾਇਜ਼ ਮੰਗ ਹੈ, ਅਸੀਂ ਮਾਨਯੋਗ ਕ੍ਰਿਸ਼ੀ ਮੰਤਰੀ ਨਵੇਂ ਆ ਰਹੇ ਹੈ, ਉਹਨਾਂ ਦੇ ਕੋਲ ਗੱਲ ਰੱਖ ਕੇ ਮੋਦੀ ਸਾਹਿਬ ਨੂੰ ਅਪੀਲ ਕਰਾਂਗੇ। ਮੈਂ ਉਹਨਾਂ ਦੀ ਗੱਲ ਨੂੰ ਵਕਾਲਤ ਕਰਾਂਗਾ। ਜੇ ਉਹਨਾਂ ਦਾ ਕੰਮ ਸਹੀ ਹੋਇਆ ਤਾਂ ਸਹੀ ਦੇ ਉੱਤੇ ਮੋਹਰ ਲੱਗੂਗੀ, ਜੇ ਉਹਨਾਂ ਦੀ ਕੋਈ ਰੁਕੀ ਵੀ ਗੱਲ ਹੈ, ਉਹਨੂੰ ਪੂਰੀ ਅੱਗੇ ਚਲਾਵਾਂਗੇ। ਕਿਸਾਨਾਂ ਨੂੰ ਫੇਰ ਦੁਬਾਰਾ ਅਪੀਲ ਕਰਦੇ, ਕੋਈ ਨਹੀਂ, ਬੈਠ ਕੇ ਆਪਾਂ ਇੱਕ ਟੇਬਲ ਦੇ ਉੱਤੇ ਜੋ ਵੀ ਤੁਹਾਡੀ ਗੱਲ ਹੈ, ਮੈਂ ਆਪਣੀ ਹਾਈ ਫਾਈ ਲੀਡਰਸ਼ਿਪ ਨੂੰ ਬੇਨਤੀ ਕਰਾਂਗੇ, ਉਹ ਕਿਸਾਨਾਂ ਦੀ ਜਿਹੜੀ ਗੱਲ ਹੋਊਗੀ, ਅਸੀਂ ਉਹਨਾਂ ਨਾਲ ਬੈਠ ਕੇ ਹੱਲ ਕਰਾਂਗੇ।
ਆਖਰੀ ਸਵਾਲ ਮੇਰਾ, ਕਦੋਂ ਮੰਥਨ ਕਰ ਰਹੇ ਹੋ ਹਾਲ ਦਾ? ਹਾਰ ਦਾ ਮੰਥਨ ਤਾਂ ਕਰੋਗੇ, ਕਦੋਂ ਕਰ ਰਹੇ ਹੋ?
ਮੰਥਨ ਦਾ ਕਾਹਦਾ ਕਰਨਾ ਜੀ, ਨਤੀਜੇ ਤੁਹਾਡੇ ਸਾਹਮਣੇ ਆ ਗਏ, ਸਾਰਾ ਕੁਝ ਆ ਗਿਆ, ਇਹਦਾ ਮੰਥਨ ਕਿਆ? ਠੀਕ ਹੈ।
ਨਹੀਂ, ਨਹੀਂ, ਭਾਜਪਾ ਜੋੜ ਅਕਸਰ ਜੋੜ ਤੋੜ ਕਰਦੀ ਨਾ ਕਿ ਕਿਹੜਾ ਵਰਗ ਨੇ ਵੋਟ ਪਾਈ ਹੈ, ਕਿਹੜੇ ਵਰਗ ਨੇ ਨਹੀਂ ਪਾਈ, ਕਿਹੜੇ ਕਿਹੜੇ ਵਰਗ ਨੇ ਵੋਟ ਨਹੀਂ ਪਾਈ ਤੁਹਾਨੂੰ ਲੱਗਦਾ?
ਉਹ ਸਾਰਿਆਂ ਨੇ ਹੀ ਸਰ ਬਹਾਦਰ ਹੈ, ਵੋਟ ਸਾਰਿਆਂ ਨੇ ਪਾਈ ਹੈ। ਅਸੀਂ ਛੇ ਪਰਸੈਂਟ ਤੋਂ ਸਾਢੇ ਅਠਾਰਾਂ ਪਰਸੈਂਟ ਵੋਟ ਵੱਧ ਪੈ ਗਈ ਹੈ। ਇਹ ਮੰਥਨ ਕਾਹਦਾ ਕਰਨੇ ਵਾਲਾ? ਸਾਡਾ ਤਾਂ ਮੰਥਨ ਇਹੀ ਹੈ ਵੀ ਅਸੀਂ ਅੱਗੇ ਨਾਲੋਂ ਵੋਟ ਬੈਲੈਂਸ ਸਾਡਾ ਵਧਿਆ। ਜੇ ਸਾਡਾ ਹੁਣ ਵਧਿਆ, ਅਸੀਂ ਹੋਰ ਮਿਹਨਤ ਕਰਾਂਗੇ, ਲੋਕਾਂ 'ਚ ਸੰਪਰਕ ਕਰਾਂਗੇ, ਕਿਸਾਨਾਂ ਦੀ ਜਿਹੜੀ ਗੱਲਬਾਤ ਰੁਕੀ ਵੀ ਹੈ ਉਹਨੂੰ ਅੱਗੇ ਤੋਰਾਂਗੇ। ਆ ਜਿਹੜੀ ਹੁਣ ਨੌਬਤ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਸਤਾਈ ਚ ਨਾ ਆਵੇ, ਉਹਨੂੰ ਠੀਕ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਸਨ ਗੇਜਾ ਰਾਮ ਵਾਲਮੀਕੀ, ਜੋ ਸਿੱਧੇ ਤੌਰ ਤੇ ਕਹਿ ਰਹੇ ਹੈਗੇ ਕਿ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਸਾਰੇ ਫੈਕਟਰ ਰਹੇ, ਕਾਂਗਰਸ ਤੇ ਆਪ ਨੇ ਕਹਿੰਦੇ ਮਿਲ ਕੇ ਚਾਲਾਂ ਵੀ ਚੱਲੀਆਂ ਹੈਗੀਆਂ, ਬਹੁਤ ਸਾਰੇ ਹੋਰ ਵੀ ਕਾਰਨ ਹੈ ਹਾਰ ਤੇ। ਕੈਮਰਾ ਪਰਸਨ ਡਿੰਪੀ ਡੋਗਰਾ ਦੇ ਨਾਲ ਆਸ਼ੂ ਅਨੇਜਾ, living India news, ਚੰਡੀਗੜ੍ਹ।